ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣਾ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਨਾਨਕ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਅੱਜ ਸਾਵਣ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਮਹੀਨੇ ਦੇ ਪ੍ਰਥਾਏ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ, ਆਪ ਸਰਬੱਤ ਸੰਗਤਾਂ ਨੇ ਸੁਣਨਾ ਕੀਤਾ। ਸਤਿਗੁਰੂ ਜੀ ਕਿਰਪਾ ਕਰਨ, ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਬਣ ਜਾਵੇ, ਖੁਸ਼ੀਆਂ ਦੇ ਨਾਲ ਭਰ ਜਾਵੇ। ਸਤਿਗੁਰੂ ਜੀ ਆਪਣੀ ਪਿਆਰੀ ਸੰਗਤ ਨੂੰ ਆਧੀ ਵਿਆਧੀ ਉਪਾਧੀ ਤੋਂ ਬਚਾ ਕਰਕੇ ਰੱਖਣ। ਸੱਚੇ ਪਾਤਸ਼ਾਹ ਜੀ ਨੇ ਜੋ ਉਪਦੇਸ਼ ਬਖਸ਼ਿਆ ਹੈ, ਕੁਝ ਸਮਾਂ ਸਤਸੰਗਤ ਜੀ ਆਪਾਂ ਜੁੜਨ ਦਾ ਯਤਨ ਕਰੀਏ ਕਿ ਸਾਨੂੰ ਸਤਿਗੁਰੂ ਜੀ ਕੀ ਸਮਝਾ ਰਹੇ ਹਨ। ਆਪਣੇ ਆਪ ਨੂੰ ਗੁਰੂ ਦੀ ਬਾਣੀ ਦੇ ਅਨੁਸਾਰ ਢਾਲੀਏ ਤਾਂ ਜੋ ਲੋਕ ਤੇ ਪਰਲੋਕ ਸਫਲੇ ਹੋ ਸਕਣ। ਸੱਚੇ ਪਾਤਸ਼ਾਹ ਜੀ ਰਹਿਮਤ ਕਰਦੇ ਹਨ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਸਾਵਣ ਸਾਵਣ ਦੇ ਮਹੀਨੇ ਦੇ ਪਰਥਾਏ ਬਖਸ਼ਿਸ਼ ਕਰ ਰਹੇ ਹਨ। ਸਰਸੀ ਸਾਰਸੀ ਰਸਾਂ ਦੇ ਸਹਿਤ ਕਾਮਣੀ ਜੀਵ ਇਸਤਰੀ ਚਰਨ ਕਮਲ ਸਿਉ ਪਿਆਰ। ਇਹ ਅਵਸਥਾ ਹੈ ਜਿਸ ਜੀਵ ਇਸਤਰੀ ਦਾ ਪਿਆਰ ਪ੍ਰਭੂ ਪਰਮਾਤਮਾ ਦੇ ਚਰਨ ਕਮਲਾਂ ਦੇ ਨਾਲ ਹੈ, ਉਹ ਸਾਵਣ ਦੇ ਮਹੀਨੇ ਤੱਕ ਪਹੁੰਚੀ ਹੋਈ ਹੈ ਤੇ ਰਸਾਂ ਦੇ ਸਹਿਤ ਹੈ, ਭਾਵ ਗੁਣਾਂ ਦੇ ਸਹਿਤ ਹੈ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਪ੍ਰਭੂ ਪਰਮਾਤਮਾ ਦੇ ਚਰਨ, ਪ੍ਰਭੂ ਪਰਮਾਤਮਾ ਦੀ ਬਾਣੀ ਹੈ, ਨਾਮ ਹੈ। ਜਿਨੇ ਭਾਈ ਨਾਮ ਹਿਰਦੇ 'ਚ ਵਸਾ ਲਿਆ, ਗੁਰੂ ਦਾ ਸ਼ਬਦ ਹਿਰਦੇ 'ਚ ਵਸਾ ਲਿਆ, ਮਾਨੋ ਕਿ ਉਹਨੇ ਹਰੀ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਪਿਆਰ ਪਾ ਲਿਆ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਮਝਾਉਂਦੇ ਹਨ, ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨੇ ਭਾਈ ਪ੍ਰੇਮ ਕੀਤਾ ਹੈ, ਉਹਨੇ ਹੀ ਪ੍ਰਭੂ ਪਰਮਾਤਮਾ ਨੂੰ ਪਾਇਆ ਹੈ। ਪ੍ਰੇਮ ਸਤ ਸੰਗਤ ਜੀ, ਜਿਵੇਂ ਦੇਖੋ ਅੱਜ ਸਾਵਣ ਦੇ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਇੱਕ ਅੱਜ ਵਿਸ਼ੇਸ਼ ਦਿਹਾੜਾ ਵੀ ਹੈ। ਆਪ ਸਰਬੱਤ ਸੰਗਤਾਂ ਨੂੰ ਇਹ ਯਾਦ ਹੋਣਾ ਚਾਹੀਦਾ ਹੈ, ਜਦੋਂ ਵੀ ਸਾਉਣ ਦਾ ਮਹੀਨਾ ਆਉਂਦਾ ਹੈ, ਸੰਗਰਾਂਦ ਵਾਲੇ ਦਿਨ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਨਾਲ ਆਉਂਦਾ ਹੈ। ਵੇਖੋ ਪ੍ਰੇਮ ਹੈ ਤਾਂ ਹੀ ਤਾਂ ਭਾਈ ਖੋਪਰ ਤੇ ਲੁਹਾ ਲਿਆ, ਪਰ ਕੇਸ ਨਹੀਂ ਕਟਾਏ। ਇਹ ਪ੍ਰੇਮ ਦੀਆਂ ਖੇਡਾਂ ਨੇ। ਬਾਈ ਦਿਨ ਬਿਨਾਂ ਖੋਪਰੀ ਤੋਂ ਸਤ ਸੰਗਤ ਜੀ ਚੌਂਕੜਾ ਲਾਉਣਾ, ਸ੍ਰੀ ਜਪਜੀ ਸਾਹਿਬ ਦਾ ਜਾਪ ਕਰਨਾ ਅਤੇ ਉਸ ਪਾਪੀ ਨੂੰ ਜੁੱਤੀ ਦੇ ਅੱਗੇ ਲਾ ਕੇ ਖੜਨਾ, ਇਹ ਪੂਰੇ ਗੁਰੂ ਦੀ ਰਹਿਮਤ ਅਤੇ ਪ੍ਰੇਮ ਦੀਆਂ ਖੇਡਾਂ ਹਨ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਜਿਹਦਾ ਪ੍ਰੇਮ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਹੈ, ਉਹ ਰਸਾਂ ਦੇ ਸਹਿਤ ਜੀਵ ਇਸਤਰੀ ਹੈ ਜੀ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ।
ਉਹ ਮਨ ਕਰਕੇ ਤੇ ਤਨ ਕਰਕੇ ਸੱਚੇ ਰੰਗ ਦੇ ਵਿੱਚ ਰੰਗੇ ਹੋਏ ਹਨ। ਸੱਚਾ ਰੰਗ ਜੋ ਨਾਮ ਦਾ ਰੰਗ ਹੈ, ਜੋ ਪ੍ਰੇਮ ਦਾ ਰੰਗ ਹੈ, ਮਨ ਤਨ ਰਤਾ ਸੱਚ ਰੰਗ ਤੇ ਭਾਈ ਉਹਨਾਂ ਦੀ ਅਵਸਥਾ ਹੈ ਇੱਕੋ ਨਾਮ ਆਧਾਰ, ਕੇਵਲ ਨਾਮ ਦਾ ਆਸਰਾ ਹੈ ਜੀ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਕਿੰਨੇ ਵੀ ਕਿਉਂ ਨਾ ਲਾਲਚ ਦਿੱਤੇ ਜਾਣ, ਸਤ ਸੰਗਤ ਜੀ, ਉਹ ਜ਼ਮੀਰ ਕਰਕੇ ਨਹੀਂ ਡਿੱਗਦੇ, ਜ਼ਮੀਰ ਕਰਕੇ ਨਹੀਂ ਮਰਦੇ, ਕਿਉਂਕਿ ਵਿਖਿਆ ਰੰਗ ਕੁੜਾਵਿਆ। ਇਹ ਮਾਇਆ ਦੇ ਰੰਗ ਬਿਨਸ ਜਾਣ ਵਾਲੇ ਹਨ, ਝੂਠੇ ਹਨ, ਖਤਮ ਹੋ ਜਾਣਗੇ, ਸੁਆਹ ਹੋ ਜਾਣਗੇ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਇਹ ਉਹਨਾਂ ਗੁਰਮੁਖਾਂ ਨੂੰ ਸੋਝੀ ਆਉਂਦੀ ਹੈ ਜੀ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਇਹ ਫਿਰ ਜਿਹੜੀ ਅੰਮ੍ਰਿਤ ਰੂਪੀ ਨਾਮ ਰੂਪੀ ਬੂੰਦ ਹੈ, ਜੋ ਸੁਹਾਵਣੀ ਹੈ, ਰਸਾਂ ਦੇ ਸਹਿਤ ਹੈ, ਪੂਰੇ ਗੁਰੂ ਦੇ ਮਿਲਾਪ ਦੇ ਸਦਕਾ ਉਹ ਗੁਰਮੁਖ ਪਿਆਰੇ ਫਿਰ ਭਾਈ ਇਸ ਬੂੰਦ ਨੂੰ ਛਕਦੇ ਹਨ, ਭਾਵ ਕਿ ਨਾਮ ਜਪਦੇ ਨੇ, ਬਾਣੀ ਪੜ੍ਹਦੇ ਹਨ ਜੀ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਜੋ ਸਮਰੱਥ ਹੈ, ਕਰਤਾ ਪੁਰਖ ਹੈ, ਕਰਨ ਕਾਰਨ ਸਮਰੱਥ ਹੈ, ਜੋ ਪੁਰਖ ਹੈ, ਭਾਵ ਕਿ ਨਰਕਾਂ ਤੋਂ ਬਚਾਉਣ ਵਾਲਾ ਹੈ, ਅਪਾਰ ਜੋ ਪਾਰਾਵਾਰ ਤੋਂ ਰਹਿਤ ਹੈ, ਭਾਈ ਉਹਦੀ ਸਤਾ ਦੇ ਸਦਕਾ, ਉਹਦੀ ਸਦਾ ਦੇ ਸਦਕਾ ਇਹ ਵਣ ਤਿਣ ਪ੍ਰਭ ਸੰਗ ਮੌਲਿਆ ਹਰਿਆ ਭਰਿਆ ਹੈ, ਖਿੜਿਆ ਹੋਇਆ ਹੈ। ਤੇ ਜਦੋਂ ਜੀਵ ਪ੍ਰੇਮ ਭਾਵਨਾ ਦੇ ਨਾਲ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦੇ ਹਨ, ਉਹ ਵੀ ਹਰੇ ਭਰੇ ਹੋ ਜਾਂਦੇ ਹਨ। ਜੋ ਗੁਣ ਸੁੱਕ ਚੁੱਕੇ ਸਨ, ਜੋ ਅਵਸਥਾ ਖਤਮ ਹੋ ਚੁੱਕੀ ਸੀ, ਜਦੋਂ ਗੁਰੂ ਦੇ ਚਰਨਾਂ 'ਚ ਪਹੁੰਚੇ, ਤਰਲਾ ਲਿਆ, ਸੇਵਾ ਕੀਤੀ, ਸਿਮਰਨ ਕੀਤਾ, ਤਾਂ ਫਿਰ ਮੌਲਿਆ ਹਰੇ ਭਰੇ ਹੋ ਗਏ ਜੀ। ਹਰ ਮਿਲਨੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਇਸ ਕਰਕੇ ਮਨ ਦੇ ਵਿੱਚ ਇਹ ਤਾਂਘ ਬਣੀ ਹੈ ਕਿ ਹਰੀ ਪਰਮਾਤਮਾ ਨੂੰ ਮਿਲਿਆ ਜਾਵੇ। ਕਰਮ ਮਿਲਾਵਣ ਹਾਰ ਤੇ ਗੁਰੂ ਦੀ ਰਹਿਮਤ ਦੇ ਦੁਆਰਾ, ਬਖਸ਼ਿਸ਼ ਦੇ ਦੁਆਰਾ, ਪ੍ਰਸਾਦ ਕਿਰਪਾ ਦੇ ਦੁਆਰਾ ਹੀ ਮਿਲਾਪ ਹੈ ਜੀ। ਜਿਨੇ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ।
ਤੇ ਜਿਨ੍ਹਾਂ ਸਖੀਆਂ ਨੇ ਪ੍ਰਭੂ ਪ੍ਰਮਾਤਮਾ ਨੂੰ ਪਾ ਲਿਆ, ਹਉ ਤਿਨ ਕੈ ਸਦ ਬਲਿਹਾਰ, ਉਹਨਾਂ ਤੋਂ ਕੁਰਬਾਨ ਜਾਣਾ ਕਰੀਏ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਇਹ ਤਰਲਾ ਲੈਣਾ ਹੈ, ਵਾਹਿਗੁਰੂ ਦਇਆ ਕਰੋ। ਨਾਨਕ ਹਰ ਜੀ ਮਾਇਆ ਕਰ, ਹੇ ਹਰੀ ਅਕਾਲ ਪੁਰਖ ਪਰਮਾਤਮਾ, ਅਸਾਂ ਜੀਵਾਂ ਦੇ ਉੱਤੇ ਤਰਸ ਕਰੋ ਕਿ ਕਿ ਸ਼ਬਦ ਸਵਾਰਨ ਹਾਰ, ਕਿ ਸਾਨੂੰ ਸ਼ਬਦ ਦੇ ਦੁਆਰਾ ਸਵਾਰਨਾ ਕਰੋ ਜੀ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਇਹ ਸਾਵਣ ਦੇ ਮਹੀਨੇ 'ਚ ਉਹ ਸੁਹਾਗਣੀਆਂ ਨੇ ਜਿਨ੍ਹਾਂ ਨੇ ਹਰੀ ਪਰਮਾਤਮਾ ਦੇ ਰਾਮ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾਉਣਾ ਕੀਤਾ ਹੈ, ਜਿਨ੍ਹਾਂ ਨੇ ਰਾਮ ਦੇ ਨਾਮ ਦਾ ਸ਼ਿੰਗਾਰ ਬਣਾ ਲਿਆ ਜੀ। ਸਾਵਣ ਤਿੰਨਾਂ ਸੁਹਾਗਣੀ ਜਿਨ ਰਾਮ ਨਾਮ ਉਰਹਾਰ, ਉਹਨਾਂ ਦੇ ਲਈ ਇਹ ਰੁੱਤ ਸੁਹਾਵਣੀ ਹੈ, ਉਹਨਾਂ ਦੇ ਲਈ ਇਹ ਸਮਾਂ ਸੁਹਾਵਣਾ ਹੈ, ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਪੱਕਾ ਕਰ ਲਿਆ ਜੀ, ਵਸਾ ਲਿਆ ਤੇ ਨਾਮ ਦਾ ਹੀ ਸ਼ਿੰਗਾਰ ਕੀਤਾ ਹੈ ਜੀ। ਇਹ ਸਤਿਗੁਰਾਂ ਜੀ ਨੇ ਰਹਿਮਤ ਕਰਕੇ ਜੋ ਸਾਵਣ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜਿੰਨੀ ਕੁ ਸੋਝੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਆਪ ਸਭ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ, ਸਤਿਗੁਰ ਜੀ ਬਖਸ਼ਣਹਾਰ ਹਨ, ਸੰਗਤ ਬਖਸ਼ਣਹਾਰ ਹੈ। ਸੱਚੇ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ 'ਚ ਤਰਲਾ ਬੇਨਤੀ ਹੈ, ਕਿਰਪਾ ਕਰੋ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਬਚਾਉਣਾ, ਆਉਣ ਵਾਲਾ ਸਮਾਂ ਸੁਭਾਗਾ ਬਣ ਜਾਵੇ, ਐਸੀ ਰਹਿਮਤ ਕਰਨੀ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਵੱਡ ਗੁਣਹਿਗਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵਹੁ, ਡੁੱਬਦੇ ਪੱਥਰ ਤਾਰੇ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।